ਪੰਜਾਬ ਯੂਨੀਵਰਸਟੀ ਦੇ ਵਿੱਚ ਕੱਲ੍ਹ ਦੇ ਪ੍ਰਦਰਸ਼ਨ ਦੇ ਵਿੱਚ ਪਹੁੰਚਣ ਤੇ ਜਿੱਥੇ ਚੰਡੀਗੜ੍ਹ ਪ੍ਰਸ਼ਾਸਨ ਤੇ ਪੰਜਾਬ ਯੂਨੀਵਰਸਿਟੀ ਦਾ ਪ੍ਰਸ਼ਾਸਨ ਜਿਹੜਾ ਤੰਗ ਪਰੇਸ਼ਾਨ ਕਰ ਰਿਹਾ ਹੈ, ਉੱਥੇ ਪ੍ਰੋਟੈਸਟ ਕਰ ਰਹੇ ਵਿਦਿਆਰਥੀਆਂ ਨੂੰ ਸਾਊਂਡ ਨਹੀਂ ਲੈ ਕੇ ਜਾਣ ਦਿੱਤਾ ਜਾ ਰਿਹਾ, ਟੈਂਟ ਨਹੀਂ ਲਾਉਣ ਦਿੱਤਾ ਜਾ ਰਿਹਾ। ਉੱਥੇ ਇੱਕ ਇਨਫੋਰਮੇਸ਼ਨ ਆਈ ਕਿ ਪੰਜਾਬ ਪੁਲਿਸ ਵੀ ਹੁਣ ਪਿੱਛੇ ਨਹੀਂ ਰਹਿ ਰਹੀ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਪੰਜਾਬ ਯੂਨੀਵਰਸਟੀ ਪਹੁੰਚਣ ਵਾਲੀਆਂ ਜਮਹੂਰੀ ਧਿਰਾਂ ਨੂੰ ਰੋਕਣ ਲਈ ਪੱਬਾਂ ਭਾਰ ਹੈ, ਜਿਸ ਦੇ ਤਹਿਤ ਇੱਕ ਮਾਮਲਾ ਸਾਹਮਣੇ ਆਇਆ ਹੈ ਕਿ ਨੌਜਵਾਨ ਭਾਰਤ ਸਭਾ ਦੇ ਆਗੂ ਕਰਮਜੀਤ ਮਾਣੂਕੇ ਦੇ ਘਰ ਪੁਲਿਸ ਗਈ। ਬਾਘਾ ਪੁਰਾਣਾ ਪੁਲਿਸ ਦੇ ਕੁਝ ਮੁਲਾਜ਼ਮ ਗਏ ਡੀਐਸਪੀ ਦਫ਼ਤਰ ਵੱਲੋਂ। ਉੱਥੇ ਜਾ ਕੇ ਕਹਿੰਦੇ ਆ ਕਿ ਕਿੱਥੇ ਹੈ ਕਰਮਜੀਤ ਮਾਣੂਕੇ? ਜਦ ਪਤਾ ਲੱਗਦਾ, ਉਹ ਕਹਿੰਦੇ ਆ ਕਿ ਇੱਥੇ ਨਹੀਂ ਹੈ, ਬਾਹਰ ਹੈ, ਇੱਥੇ ਨਹੀਂ ਰਹਿੰਦਾ, ਉਹਦਾ ਪਿੰਡ ਮਾਣੂਕੇ ਉੱਥੇ ਰਹਿੰਦਾ ਹੈ। ਤਾਂ ਉਸ ਤੋਂ ਬਾਅਦ ਉਹਨੂੰ ਕਿਹਾ ਗਿਆ ਕਿ ਕੀ ਉਹਨੇ ਪੰਜਾਬ ਯੂਨੀਵਰਸਿਟੀ ਦੇ ਧਰਨੇ ਦੇ ਵਿੱਚ ਜਾਣਾ ਹੈ? ਤਾਂ ਪਰਿਵਾਰ ਜਿਹੜਾ ਹੈ, ਉੱਥੇ ਘਰ ਦੇ ਲੋਕ ਸੀਗੇ ਜਿਸ ਘਰੇ ਉਹ ਅਕਸਰ ਆਉਂਦਾ ਜਾਂਦਾ, ਤਾਂ ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਨਹੀਂ ਪਤਾ। ਉਸ ਤੋਂ ਬਾਅਦ ਐਸਐਚਓ ਬਾਘਾ ਪੁਰਾਣਾ ਦਾ, ਐਸਐਚਓ ਸਮਾਲਸਰ ਦਾ ਫੋਨ ਆਉਂਦਾ ਹੈ ਕਿ ਕੀ ਕਰਮਜੀਤ ਸਿੰਘ ਮਾਣੂਕੇ ਤੁਸੀਂ ਉੱਥੇ ਜਾਣਾ ਹੈ, ਤੁਸੀਂ ਕਿੱਥੇ ਰਹਿੰਦੇ ਹੋ, ਤੁਸੀਂ ਕੀ ਕਰਦੇ ਹੋ, ਇਹ ਸਾਰਾ ਕੁਝ ਪੁੱਛਿਆ ਗਿਆ। ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਇਸ ਬਾਰੇ ਹਜੇ ਕੁਝ ਨਹੀਂ ਦੱਸ ਸਕਦਾ, ਸਾਡੀਆਂ ਉੱਥੋਂ ਦੀਆਂ ਜਥੇਬੰਦੀਆਂ ਜਾਣਗੀਆਂ। ਤਾਂ ਉੱਥੋਂ ਇਹ ਕਹਿੰਦੇ ਆ ਕਿ ਮਸਲਾ ਤਾਂ ਉਹ ਹੱਲ ਹੋ ਗਿਆ, ਮਸਲਾ ਤਾਂ ਹੱਲ ਹੋ ਗਿਆ, ਸੈਨੇਟ ਚੋਣਾਂ ਦਾ ਵੀ ਐਲਾਨ ਹੋ ਜਾਵੇਗਾ, ਤੁਸੀਂ ਉੱਥੇ ਆ ਕੇ ਕੀ ਕਰਨਾ ਹੈ? ਤਾਂ ਇਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਵੀ ਪ੍ਰੈਸ਼ਰ ਬਣਾਉਣਾ ਸ਼ੁਰੂ ਕਰ ਚੁੱਕੀ ਹੈ। ਜਿਹੜੇ ਵਿਦਿਆਰਥੀਆਂ ਨੇ ਪੰਜਾਬ ਯੂਨੀਵਰਸਿਟੀ ਪਹੁੰਚਣਾ ਜਾਂ ਜਿਹੜੇ ਜਮਹੂਰੀ ਜਿਹੜੇ ਆ ਧਿਰਾਂ, ਉਹਨਾਂ ਨੇ ਪੰਜਾਬ ਯੂਨੀਵਰਸਿਟੀ ਪਹੁੰਚਣਾ, ਤਾਂ ਕੀ ਪੰਜਾਬ ਤੇ ਕੇਂਦਰ ਸਰਕਾਰ ਮਿਲ ਕੇ ਚੱਲ ਰਹੇ ਹੈ? ਕੀ ਪੰਜਾਬ ਸਰਕਾਰ ਉੱਪਰੋਂ ਕੁਝ ਹੋਰ ਤੇ ਅੰਦਰੋਂ ਕੁਝ ਹੋਰ ਚੱਲ ਰਹੀ ਹੈ? ਇਹ ਤਾਂ ਇੱਕ ਮਾਮਲਾ ਹੁਣ ਪੰਜਾਬ ਸਰਕਾਰ ਨੂੰ ਸਪਸ਼ਟੀਕਰਨ ਦੇਣਾ ਪਵੇਗਾ। ਕਰਮਜੀਤ ਮਾਣੂਕੇ ਨੇ ਇਸ ਵਿਸ਼ੇ ਤੇ ਕੀ ਕਿਹਾ, ਆਓ ਤੁਹਾਨੂੰ ਸੁਣਾਉਣੇ ਆ। ਸਾਡੇ ਨਾਲ ਨੌਜਵਾਨ ਭਾਰਤ ਸਭਾ ਤੋਂ ਕਰਮਜੀਤ ਮਾਣੂਕੇ ਜੁੜ ਚੁੱਕੇ ਨੇ। ਕਰਮਜੀਤ, ਇੱਕ ਪੋਸਟ ਵਾਇਰਲ ਹੋ ਰਹੀ ਹੈ ਕਿ ਤੁਹਾਡੇ ਘਰ ਪੰਜਾਬ ਪੁਲਿਸ ਦੀ ਰੇਡ ਹੋਈ ਹੈ, ਬਾਘਾ ਪੁਰਾਣਾ ਪੁਲਿਸ ਗਈ ਹੈ ਯੂਨੀਵਰਸਿਟੀ ਦੇ ਮਾਮਲੇ 'ਚ, ਕੀ ਹੈ ਪੂਰਾ ਮਾਮਲਾ ਉਹ?
ਜੀ। ਇਹ ਮਨਿੰਦਰ ਜੀ, ਡੀਐਸਪੀ ਬਾਘਾ ਪੁਰਾਣੇ ਦੇ ਦਫ਼ਤਰ ਤੋਂ ਮੁਲਾਜ਼ਮ ਕਹਿੰਦੇ ਸੀ ਅਸੀਂ ਆਏ ਹਾਂ, ਤੇ ਇਹਨਾਂ ਨੇ ਪਹਿਲਾਂ ਤਾਂ ਇਹ ਪੁੱਛਿਆ ਵੀ ਕਿੱਥੇ ਨੇ, ਮੇਰੇ ਬਾਰੇ ਪੁੱਛਿਆ, ਤੇ ਚਮਕੌਰ ਸਿੰਘ ਸਾਡੇ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਹੈ, ਮੈਂ ਨੌਜਵਾਨ ਭਾਰਤ ਸਭਾ ਦਾ ਸੂਬਾ ਮੀਤ ਪ੍ਰਧਾਨ ਹਾਂ।
ਜੀ ਜੀ ਜੀ
ਇਹਨਾਂ ਨੇ ਇਹ ਗੱਲ ਪੁੱਛੀ ਆ ਕਿ ਤੁਸੀਂ ਯੂਨੀਵਰਸਿਟੀ ਵਾਲੇ ਮਸਲੇ 'ਚ ਜਾ ਰਹੇ ਆ, ਘਰਦਿਆਂ ਨੂੰ ਆ ਕੇ ਪੁੱਛਿਆ।
ਜੀ
ਘਰੇ ਉਹਨਾਂ ਦੇ ਵਾਈਫ ਸੀਗੇ ਚਮਕੌਰ ਸਿੰਘ ਦੇ, ਤਾਂ ਉਹਨਾਂ ਨੇ ਕਿਹਾ ਵੀ ਉਹ ਜਾਣਕਾਰੀ ਨਹੀਂ ਇਹਦੇ ਬਾਰੇ ਸਾਨੂੰ।
ਜੀ
ਉਹ ਕਹਿੰਦੇ ਵੀ ਡੀਐਸਪੀ ਸਾਹਿਬ ਨੇ ਸਾਨੂੰ ਭੇਜਿਆ, ਵੀ ਡੀਐਸਪੀ ਸਾਹਿਬ ਬੁਲਾ ਰਹੇ ਆ ਇਹਨਾਂ ਨੂੰ, ਇਹ ਆ ਕੇ ਮਿਲ ਕੇ ਜਾਣ।
ਹੂੰ ਜੀ ਜੀ ਜੀ
ਉਹ ਕਹਿੰਦੇ ਵੀ ਅਸੀਂ ਸੁਨੇਹਾ ਦੇ ਦਾਂਗੇ।
ਜੀ।
ਤਾਂ ਉਸ ਤੋਂ ਬਾਅਦ ਫਿਰ ਉਹ ਛਾਣਬੀਣ ਉਹਨਾਂ ਨੇ ਕੀਤੀ ਆ ਮੇਰੀ ਆਈਡੀ ਫਰੋਲ ਕੇ ਫੇਸਬੁੱਕ 'ਤੇ ਵੀ ਆਹ ਮੁੰਡਾ ਕੌਣ ਹੈ, ਤੁਹਾਡੇ ਕੋਲ ਰਹਿੰਦਾ।
ਜੀ
ਤੇ ਉਹ ਕਹਿੰਦੇ ਵੀ ਨਹੀਂ, ਇਹ ਮਾਣੂਕੇ ਪਿੰਡ ਆ, ਇਹ ਤਾਂ ਉੱਥੇ ਹੀ ਰਹਿੰਦਾ। ਉਸ ਤੋਂ ਬਾਅਦ ਇਹ ਚਲੇ ਗਏ।
ਜੀ।
ਤਾਂ ਮੈਂ ਘਰੇ ਪਹੁੰਚਿਆ ਜਦੋਂ ਆਪਦੇ, ਤੇ ਉਸ ਤੋਂ ਬਾਅਦ ਮੈਨੂੰ SHO Samalsar ਦਾ ਫੋਨ ਆਇਆ।
ਜੀ।
ਉਹਨਾਂ ਨੇ ਕਿਹਾ ਵੀ ਤੁਸੀਂ ਕਿੱਥੇ ਰਹਿੰਦੇ ਹੋ, ਸਭ ਤੋਂ ਪਹਿਲਾਂ ਇਹੀ ਗੱਲ ਪੁੱਛੀ।
ਜੀ।
ਮੈਂ ਕਿਹਾ ਵੀ ਕੰਮ ਦੱਸੋ ਜੀ। ਕਹਿੰਦੇ ਤੁਸੀਂ ਰੋਡੀ ਰਹਿੰਦੇ ਹੋ। ਮੈਂ ਕਿਹਾ ਤੁਸੀਂ ਕੰਮ ਦੱਸੋ। ਕਹਿੰਦਾ ਵੀ ਤੁਸੀਂ ਯੂਨੀਵਰਸਿਟੀ ਵਾਲਾ ਮਸਲਾ ਜਿਹੜਾ ਚੰਡੀਗੜ੍ਹ ਹੈਗਾ ਉੱਥੇ ਜਾ ਰਹੇ ਹੋ ਕੱਲ੍ਹ ਨੂੰ?
ਜੀ। ਜੀ।
ਮੈਂ ਕਿਹਾ ਵੀ ਉਹਦੇ ਵਿੱਚ ਸਾਡੀ ਜਥੇਬੰਦੀ ਇਨਵੋਲਵ ਹੈਗੀ ਆ, ਅਸੀਂ ਉਸ ਮੋਰਚੇ ਦੇ ਨਾਲ ਆ, ਪਰ ਸਾਡੇ ਲੋਕਲ ਸਾਥੀਆਂ ਦੀ ਡਿਊਟੀ ਉਹ ਉੱਥੇ ਸ਼ਾਮਲ ਹੋਣਗੇ।
ਜੀ।
ਕਹਿੰਦੇ ਤੁਸੀਂ ਨਹੀਂ ਜਾ ਰਹੇ। ਮੈਂ ਕਿਹਾ ਅਸੀਂ ਬਣਾਵਾਂਗੇ ਵਿਚਾਰ ਜਦੋਂ ਪੱਕਾ ਮੋਰਚਾ ਲੱਗ ਗਿਆ।
ਜੀ।
ਤੇ ਫਿਰ ਉਹ ਕਹਿ ਰਹੇ ਕਿ ਉਹ ਮਸਲਾ ਤਾਂ ਹੱਲ ਹੋ ਗਿਆ, ਸਰਕਾਰ ਮੰਨ ਗਈ ਹੈ ਵੀ ਇਲੈਕਸ਼ਨ ਕੱਲ੍ਹ ਅਨਾਊਂਸ ਹੋ ਰਹੀ ਹੈ ਸੈਨੇਟ ਦੀ। ਤਾਂ ਮੈਂ ਕਿਹਾ ਵੀ ਸਾਨੂੰ, ਹਾਂਜੀ, ਮੈਂ ਕਿਹਾ ਇਸ ਤਰ੍ਹਾਂ ਦੀ ਸਾਨੂੰ ਜਾਣਕਾਰੀ ਤਾਂ ਕੋਈ ਮਿਲੀ ਨਹੀਂ ਗੀ, ਬਾਕੀ ਆਰਗੇਨਾਈਜੇਸ਼ਨ ਸਾਡੀ ਜਥੇਬੰਦੀ ਸਾਨੂੰ ਉੱਪਰੋਂ ਸੁਨੇਹਾ ਦੇ ਦੂ, ਜਿਸ ਤਰ੍ਹਾਂ ਦਾ ਮਸਲਾ ਹੱਲ ਹੋਊਗਾ ਉਵੇਂ ਅਸੀਂ ਹਿਸਾਬ ਨਾਲ ਬਣਾਵਾਂਗੇ।
SHO ਆਂਦੇ। ਜੀ।
ਤਾਂ ਉਸ ਤੋਂ ਬਾਅਦ ਉਹ ਕਹਿ ਰਹੇ ਵੀ ਇਹੀ ਪ੍ਰੈਸ਼ਰ ਪਾ ਰਹੇ ਸੀ ਵੀ DSP ਸਾਹਿਬ ਤੁਹਾਨੂੰ ਬੁਲਾ ਰਹੇ ਆ, ਤੁਸੀਂ ਆ ਕੇ ਜਾਓ ਜਾਂ ਫੋਨ 'ਤੇ ਗੱਲ ਕਰੋ।
ਜੀ।
ਤਾਂ ਮੈਂ ਉਹਨਾਂ ਨੂੰ ਕਿਹਾ ਵੀ ਸਾਡਾ ਇਹ ਕੋਈ ਹੈ ਨਹੀਂ ਕਲਚਰ ਵੀ ਅਸੀਂ ਉਹਨਾਂ ਨਾਲ ਫੋਨ 'ਤੇ ਕਾਹਤੋਂ ਗੱਲ ਕਰੀਏ, ਸਾਡੀ ਇਹ ਡਿਊਟੀ ਨਹੀਂ ਹੈਗੀ, ਨਾ ਤੁਸੀਂ ਸਾਨੂੰ ਕੰਪੈਲ ਕਰ ਸਕਦੇ।
ਜੀ।
ਨਹੀਂ ਕਹਿੰਦੇ ਵੱਡੇ ਅਫਸਰ ਆ, ਤੁਸੀਂ ਫੋਨ ਨੰਬਰ ਬੋਲਣ ਲੱਗ ਗਏ।
ਜੀ।
ਉਹ ਕਹਿੰਦੇ ਆਹ ਫੋਨ ਨੰਬਰ ਆ ਤੇ ਹੁਣੀ ਇਹਨਾਂ ਨਾਲ ਗੱਲ ਕਰ ਲਿਓ।
ਜੀ।
ਮੈਂ ਕਿਹਾ ਕੋਈ ਨਹੀਂ ਜੀ, ਅਸੀਂ ਦੇਖ ਲਾਂਗੇ।
ਜੀ।
ਇਹ ਸਾਰੀ SHO Samalsar ਨੇ ਗੱਲ ਕੀਤੀ ਹੈ। ਤੇ ਇਹ ਤੋਂ ਇਹ ਹੈਰਾਨੀ ਆ ਵੀ ਪੰਜਾਬ ਸਰਕਾਰ ਦੇ ਜਿਹੜੇ MLA ਉੱਥੇ ਜਾ ਰਹੇ ਆ, ਕਹਿ ਰਹੇ ਆ ਵੀ ਅਸੀਂ ਨਾਲ ਆ ਵਿਦਿਆਰਥੀਆਂ ਦੇ। ਹੁਣ ਪੰਜਾਬ ਸਰਕਾਰ ਨੂੰ ਇਹ ਤੋਂ ਕੀ ਤਕਲੀਫ ਆ ਜੇ ਵਿਦਿਆਰਥੀ ਸੈਨੇਟ ਬਚਾਉਣਾ ਚਾਹੁੰਦੇ ਆ ਤਾਂ?
ਇਹ ਕਰਮਜੀਤ, ਇਹੀ ਗੱਲ ਅਸੀਂ ਸਮਝਣਾ ਚਾਹੁੰਦੇ ਹਾਂ, ਮਤਲਬ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਵੀ ਅਸੀਂ ਸੈਨੇਟ ਦੀ ਲੜਾਈ ਲੜਾਂਗੇ, ਹਾਈ ਕੋਰਟ ਤੱਕ ਲੜਾਂਗੇ, ਅਸੀਂ political ਤੌਰ ਤੇ ਲੜਾਂਗੇ।
ਜੀ ਜੀ
ਦੂਜੇ ਪਾਸੇ ਪੰਜਾਬ ਪੁਲਿਸ ਦੀ ਇਸ ਤਰੀਕੇ ਨਾਲ ਘਰੇ ਆਉਣਾ, ਤੁਹਾਨੂੰ ਪੁੱਛਣਾ ਕਿ ਉਹ ਮਸਲਾ ਹੱਲ ਹੋ ਗਿਆ, ਇਹ ਦੋ ਗੱਲਾਂ ਕੀ ਹੈ ਕਿ ਦੋ ਬੇੜੀਆਂ 'ਚ ਪੈਰ ਕਿਸ ਤਰੀਕੇ ਨਾਲ ਧਰ ਰਹੀ ਹੈ ਸਰਕਾਰ ਫਿਰ?
ਜੀ। ਇਹ ਪਹਿਲੀ ਵਾਰੀ ਨਹੀਂ ਹੈ ਜੀ, ਪਹਿਲਾਂ ਵੀ ਜਦੋਂ ਕਿਸਾਨ ਆਰਗੇਨਾਈਜੇਸ਼ਨਾਂ ਦਾ ਸੱਦਾ ਸੀਗਾ ਚੰਡੀਗੜ੍ਹ ਜਾਣ ਦਾ, ਉਦੋਂ ਵੀ ਉਹਨਾਂ ਨੇ ਵੀ ਇਹੀ ਕਿਹਾ ਵੀ ਪੰਜਾਬ ਸਰਕਾਰ ਦੇ ਨਾਲ ਜਿਹੜੀਆਂ ਸਾਡੀਆਂ ਸੰਬੰਧਿਤ ਮੰਗਾਂ ਹੈਗੀਆਂ ਉਹ ਵੀ ਸਾਡੀਆਂ ਹੈਗੀਆਂ, ਪਰ ਕੇਂਦਰ ਦੇ ਨਾਲ ਮੁੱਖ ਰੂਪ 'ਚ ਸਾਡੀ ਲੜਾਈ ਹੈ, ਉਹਦੇ ਕਰਕੇ ਸਾਡਾ ਚੰਡੀਗੜ੍ਹ ਪ੍ਰੋਟੈਸਟ ਹੈਗਾ।
ਜੀ।
ਉਦੋਂ ਵੀ ਪੰਜਾਬ ਸਰਕਾਰ ਨੇ ਪੂਰੀ ਪੁਲਿਸ ਜਿਹੜੀ ਹੈ ਇੱਕ ਲੱਤ 'ਤੇ ਖੜ੍ਹਾਤੀ ਸੀਗੀ ਤੇ ਸਾਰੇ ਕਿਸਾਨ ਆਗੂ ਘਰਾਂ 'ਚ ਨਜ਼ਰਬੰਦ ਕੀਤੇ, ਸਾਰੀਆਂ ਰੋਕਾਂ ਲਾਈਆਂ ਸੜਕਾਂ 'ਤੇ, ਚੰਡੀਗੜ੍ਹ ਨਹੀਂ ਜਾਣ ਦਿੱਤਾ ਗਿਆ। ਤਾਂ ਹੁਣ ਦੂਜਾ ਇਹ ਜਿਹੜਾ ਚਾਂਸ ਹੈ ਕਿ ਜਦੋਂ ਸੈਨੇਟ ਨੂੰ ਬਚਾਉਣ ਵਾਸਤੇ ਸਾਰਾ ਪੰਜਾਬ ਪੱਬਾਂ ਭਾਰ ਹੈ, ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਇੱਕ ਮੱਤ ਹੈ, ਇੱਥੋਂ ਤੱਕ ਕਿ ਜਿਹੜੀਆਂ political ਪਾਰਟੀਆਂ ਉਹ ਵੀ ਮੋਰਚੇ ਦੇ ਨਾਲ ਸਮਰਥਨ ਦੇ ਚੁੱਕੀਆਂ, ਤੇ ਪੰਜਾਬ ਸਰਕਾਰ ਦਾ ਵੀ ਦਿਖਾਉਣ ਨੂੰ ਮੁੱਖ ਮੰਤਰੀ ਵੀ ਇਹ ਕਹਿ ਚੁੱਕਿਆ ਵੀ ਕੇਂਦਰ ਸਰਕਾਰ ਦੀ ਇਹ ਕੋਝੀ ਚਾਲ ਹੈ ਯੂਨੀਵਰਸਿਟੀ ਨੂੰ ਖੋਹਣ ਦੀ।
ਜੀ। ਜੀ।
ਪਰ ਜਦੋਂ ਗਰਾਊਂਡ ਲੈਵਲ 'ਤੇ ਜਿਹੜੇ ਲੋਕ ਉਹਨੂੰ ਬਚਾਉਣ ਵਾਸਤੇ ਅਸਲ 'ਚ ਜਾ ਰਹੇ, ਜਿਹੜੇ ਉਹੀ ਬਚਾ ਸਕਦੇ, ਉਹਨਾਂ ਨੂੰ ਰੋਕਣਾ ਤੇ ਇਹ ਤਾਂ ਫਿਰ ਸਿੱਧੇ
ਮਤਲਬ ਜਿਵੇਂ ਜੀ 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 ਜੀ
ਜਿੱਥੋਂ ਇਹ ਗੱਲ ਸਾਬਤ ਹੁੰਦੀ ਹੈ ਕਿ ਸਰਕਾਰ ਯੂਨੀਵਰਸਿਟੀ ਨੂੰ ਬਚਾਉਣਾ ਨਹੀਂ ਚਾਹੁੰਦੀ, ਅਸਲ 'ਚ ਯੂਨੀਵਰਸਿਟੀ ਪਰੋਸ ਕੇ ਕੇਂਦਰ ਸਰਕਾਰ ਨੂੰ ਉਹ ਦੇ ਰਹੀ ਹੈ।
ਮਤਲਬ ਉੱਪਰੋਂ ਦਿਖਾਵਾ ਕੁਛ ਹੋਰ ਹੈ, ਅੰਦਰੋਂ ਗੱਲਾਂ ਕੁਛ ਹੋਰ ਹੈ ਤੁਹਾਡੇ ਹਿਸਾਬ ਨਾਲ।
ਜੀ ਬਿਲਕੁਲ ਜੀ, ਬਿਲਕੁਲ। ਅਸੀਂ ਫਿਰ ਵੀ ਕਹਾਂਗੇ ਕਿ ਪੰਜਾਬ 'ਚ ਜਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਹੁਣ, ਪੰਜਾਬ ਦੇ ਲੋਕ ਪੰਜਾਬ ਦੇ ਮੁੱਦਿਆਂ 'ਤੇ ਸੜਕਾਂ 'ਤੇ ਆਉਣ ਨੂੰ ਤਿਆਰ ਆ। ਯੂਨੀਵਰਸਿਟੀ ਬਚਾਉਣਾ ਇੱਕ ਮਤਲਬ ਵੀ ਉਹ ਸਿੰਬਲ ਆ, ਪਰ ਅਸਲ ਦੇ ਵਿੱਚ ਪੰਜਾਬ ਦੇ ਜਿਹੜੇ ਅਧਿਕਾਰ ਖੋਹੇ ਜਾ ਰਹੇ ਆ, ਉਹਨਾਂ ਅਧਿਕਾਰਾਂ ਨੂੰ ਬਚਾਉਣ ਦੇ ਜਿਹੜੇ ਇਮੋਸ਼ਨ ਹੈਗੇ ਲੋਕਾਂ 'ਚ, ਉਹ ਸਾਰੇ ਲੋਕ ਪੰਜਾਬ ਪ੍ਰਤੀ ਇਮੋਸ਼ਨ ਲੈ ਕੇ ਯੂਨੀਵਰਸਿਟੀ ਵਾਲੇ ਮੋਰਚੇ 'ਚ ਸ਼ਾਮਲ ਹੋਣ ਜਾ ਰਹੇ ਆ।
ਜੀ
ਇਕੱਲਾ ਯੂਨੀਵਰਸਿਟੀ ਦਾ ਮਸਲਾ ਇਹਨੂੰ ਨਹੀਂ ਸਮਝਣਾ ਚਾਹੀਦਾ ਹੈਗਾ। ਤੇ ਇਸ ਘੜੀ 'ਚ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਕਿ ਮੋਰਚੇ ਨੂੰ ਸਮਰਥਨ ਦੇਵੇ, ਮੋਰਚੇ 'ਚ ਬੈਠੇ ਵਿਦਿਆਰਥੀਆਂ ਨੂੰ ਹੱਲਾਸ਼ੇਰੀ ਦੇਵੇ, ਉਹਨਾਂ ਦੀ ਜਿਸ ਵੀ ਤਰੀਕੇ ਨਾਲ ਮਦਦ ਕੀਤੀ ਜਾ ਸਕਦੀ ਹੈ ਉਹਨਾਂ ਦੀ ਮਦਦ ਕੀਤੀ ਜਾਵੇ।
ਜੀ
ਅੱਜ ਪੰਜਾਬ ਲੜਾਈ ਲੜਨ ਵਾਸਤੇ ਤਿਆਰ ਆ। ਸਰਕਾਰ ਦਾ ਇਹ ਫਰਜ਼ ਬਣਦਾ, ਪੰਜਾਬ ਸਰਕਾਰ ਦਾ, ਕਿ ਵਿਦਿਆਰਥੀਆਂ ਨਾਲ ਖੜ੍ਹੇ। ਇਸ ਤਰ੍ਹਾਂ ਰੇਡਾਂ ਮਾਰਨੀਆਂ, ਇਸ ਤਰ੍ਹਾਂ ਜਥੇਬੰਦੀਆਂ ਦੇ ਆਗੂਆਂ ਨੂੰ ਪਰੇਸ਼ਾਨ ਕਰਨਾ, ਤੇ ਇਹ ਤਾਂ ਇਹੀ ਗੱਲ ਸਮਝ ਆਉਂਦੀ ਆ ਵੀ ਦਿਖਾਉਣ ਨੂੰ ਕੁਛ ਹੋਰ ਆ ਤੇ ਅਸਲ 'ਚ ਹਕੀਕਤ ਕੁਛ ਹੋਰ ਆ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ ਕਰਮਜੀਤ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ Lok Awaz TV ਤੋਂ।
ਹਾਂਜੀ।
ਇੱਕ ਕਰਮਜੀਤ ਮਾਣੂਕੇ ਨੌਜਵਾਨ ਭਾਰਤ ਸਭਾ ਤੋਂ, ਉਹਨਾਂ ਨਾਲ ਸਾਡੀ ਗੱਲ ਹੋਈ ਸੀ, ਕਹਿੰਦੇ ਤੁਸੀਂ ਫੋਨ ਕਰਕੇ ਕਿਹਾ ਉਹਨਾਂ ਨੂੰ ਵੀ ਤੁਸੀਂ PSPU ਜਾਣਾ ਕੱਲ੍ਹ ਨੂੰ।
ਹਾਂਜੀ। ਉਹ ਬਾਈ ਜੀ, ਮੈਂ ਤਾਂ ਉਹਨਾਂ ਨੂੰ ਹੁਣ ਵੀ ਮੈਨੂੰ ਕਿਸੇ ਦਾ ਫੋਨ ਆਇਆ ਸੀਗਾ, ਇਹਨਾਂ ਨੇ ਕੋਈ ਡਿਪਟੀ ਸਾਹਿਬ ਤੋਂ ਟਾਈਮ ਲਿਆ ਸੀ, ਚਮਕੌਰ ਸਿੰਘ ਜੀ ਨੇ, ਨਾਲ ਨੇ ਇਹਨਾਂ ਦੇ।
ਜੀ ਜੀ
ਉਹ ਕੋਈ ਕਿਸੇ ਕਿਹੜੇ ਮਸਲੇ ਵਾਸਤੇ ਲਿਆ ਮੈਨੂੰ ਇਹ ਵੀ ਨਹੀਂ ਪਤਾ। ਮੈਨੂੰ ਡਿਪਟੀ ਸਾਹਿਬ ਦੇ ਫੋਨ ਆਇਆ ਸੀਗਾ, ਕਹਿੰਦੇ ਯਾਰ ਨਾ ਉਹ ਮਿਲਣ ਆਏ ਨੇ ਨਾ ਮੈਨੂੰ ਫੋਨ ਕਰਿਆ ਉਹਨਾਂ ਨੇ ਵੀ ਟਾਈਮ ਲਿਆ ਸੀਗਾ ਮੈਥੋਂ।
ਜੀ।
ਇਹਨਾਂ ਨੂੰ ਮੈਂ ਸਵੇਰ ਦੇ 3 ਫੋਨ ਕਰੇ ਵੀ ਡਿਪਟੀ ਸਾਹਿਬ ਨਾਲ ਗੱਲ ਕਰ ਲਓ, ਸੁਨੇਹਾ ਵੀ ਲਾਇਆ, ਫੋਨ ਵੀ ਕਰਿਆ, ਆਹ ਗੱਲ ਹੋਈ ਆ ਮੇਰੀ ਤਾਂ।
ਯੂਨੀਵਰਸਿਟੀ ਜਾਣ ਬਾਰੇ ਉਹ ਕਹਿੰਦੇ ਸਾਨੂੰ ਕਿਹਾ ਤੁਸੀਂ, ਕੋਈ ਗੱਲ ਨਹੀਂ ਹੋਈ ਤੁਹਾਡੀ?
ਲੈ ਬਾਈ, ਮੈਂ ਪੁੱਛ ਗਿੱਛ ਫੋਨ 'ਤੇ ਕਰੂੰਗਾ, ਮੈਨੂੰ ਇਹ ਦੱਸੋ, ਤੇ ਮੈਂ ਕਿਉਂ ਪੁੱਛ ਗਿੱਛ ਕਰੂੰਗਾ? ਮੇਰਾ ਥਾਣਾ ਸਮਾਲਸਰ ਹੈ।
ਠੀਕ ਹੈ ਜੀ।
ਜੀ ਜੀ। ਮੈਂ ਤਾਂ ਇਹਨਾਂ ਨੂੰ ਉਹ ਕਿਹਾ ਸੀ ਵੀ ਡਿਪਟੀ ਸਾਹਿਬ ਨਾਲ ਗੱਲ ਕਰ, ਚਾਹੇ ਫੋਨ 'ਤੇ ਕਰ ਲਓ ਚਾਹੇ ਜਾ ਕੇ ਮਿਲ ਆਓ ਤੁਸੀਂ, ਕੋਈ ਟਾਈਮ ਲਿਆ ਸੀ ਇਹਨਾਂ ਨੇ।
ਠੀਕ ਹੈ ਜੀ। ਓਕੇ ਓਕੇ, ਧੰਨਵਾਦ।
ਜੀ ਜੀ, ਓਕੇ ਜੀ।